800 ਦੇ ਕਰੀਬ ਜਿਹੜੇ ਕਿਸਾਨ ਉਹਨਾਂ ਨੂੰ ਤਰਾਸਤ ਲਿਆ ਗਿਆ ਸੀ 19 ਮਾਰਚ ਤੋਂ ਉਹਦੇ ਵਿੱਚੋਂ 800 ਦੇ ਕਰੀਬ ਕਿਸਾਨ ਜਿਹੜੇ ਉਹਨਾਂ ਨੂੰ ਰਿਹਾ ਕੀਤਾ ਜਾ ਰਿਹਾ ਚ ਜਿਹੜੇ ਸਾਡੇ 60 ਸਾਲ ਤੋਂ ਉੱਪਰ ਕਿਸਾਨ ਨੇ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਪ੍ਰੋਬਲਮ ਆ ਕੋਈ ਡਿਸੇਬਲਡ ਆ ਉਹਨਾਂ ਨੂੰ ਵੀ ਤੁਰੰਤ ਅੱਜ ਰਿਹਾ ਕੀਤਾ ਜਾ ਰਿਹਾ ਜਿਸ ਦੇ ਵਿੱਚ ਕਰੀਬ 450 ਜਿਹੜੇ ਕਿਸਾਨ ਆ ਉਹਨਾਂ ਨੂੰ ਅੱਜ ਰਿਹਾ ਕੀਤਾ ਜਾ ਰਿਹਾ ਹੈ ਆਕ ਸਰਕਾਰ ਦਾ ਬੜਾ ਸਖਤ ਰਵਈਆ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਐਪਰੋਪ੍ਰੀਏਸ਼ਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਦਿੱਤੀ ਜਾਊਗੀ ਹੁਣ ਤੱਕ ਪਟਿਆਲਾ ਪੁਲਿਸ ਨੇ 3 ਐਫਆਈਆਰ ਜਿਹੜੀਆਂ ਚੋਰੀਆਂ ਦੇ ਗਰਜ ਕੀਤੀ ਦੀ ਸਜਾ ਆਕ ਸਰਕਾਰ ਦਾ ਕਿਸਾਨਾਂ ਦੇ ਪ੍ਰਤੀ ਬਹੁਤ ਸਿੰਪੈਥੈਟਿਕ ਰਵਈਆ ਹੁਣ ਤੱਕ 1400 ਦੇ ਕਰੀਬ ਜਿਹੜੇ ਕਿਸਾਨ ਆ ਉਹਨਾਂ ਨੂੰ ਹਿਰਾਸਤ ਚ ਲਿਆ ਗਿਆ ਸੀ 19 ਮਾਰਚ ਤੋਂ ਉਦੇ ਵਿੱਚੋਂ 800 ਦੇ ਕਰੀਬ ਕਿਸਾਨ ਜਿਹੜੇ ਉਹਨਾਂ ਨੂੰ ਰਿਹਾਅ ਕੀਤਾ ਜਾ ਚੁੱਕਿਆ ਹੈ ਇਸ ਤੋਂ ਇਲਾਵਾ ਪੰਜਾਬ ਸਰਕਾਰ ਤੇ ਮਾਨਜੋਗ ਮੁੱਖ ਮੰਤਰੀ ਸਾਹਿਬ ਨੇ ਫੈਸਲਾ ਕੀਤਾ ਹੈ ਕਿ ਲੇਡੀਜ਼ ਜਿਹੜੇ ਸਾਡੇ 60 ਸਾਲ ਤੋਂ ਉੱਪਰ ਕਿਸਾਨ ਨੇ ਇਸ ਤੋਂ ਇਲਾਵਾ ਜਿਨ੍ਹਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਪ੍ਰੋਬਲਮ ਆ ਕੋਈ ਡਿਸੇਬਲਡ ਆ ਉਹਨਾਂ ਨੂੰ ਵੀ ਤੁਰੰਤ ਅੱਜ ਰਿਹਾਅ ਕੀਤਾ ਜਾ ਰਿਹਾ ਜਿਹਦੇ ਵਿੱਚ ਕਰੀਬ 450 ਦੇਲੇ ਕਿਸਾਨਾਂ ਨੂੰ ਅੱਜ ਰਿਹਾ ਕੀਤਾ ਜਾ ਰਿਹਾ ਸੋ ਬਹੁਤ ਸਿੰਪੈਥੈਟਿਕ ਤਰੀਕੇ ਦੇ ਨਾਲ ਸਾਰਾ ਜਿਹੜਾ ਮਾਮਲਾ ਉਹਨੂੰ ਦੇਖਿਆ ਜਾ ਰਿਹਾ ਇਸ ਤੋਂ ਇਲਾਵਾ ਬਹੁਤ ਸਾਰੇ ਕਿਸਾਨਾਂ ਦੀ ਸ਼ਿਕਾਇਤ ਸੀਗੀ ਕਿ ਉਹਨਾਂ ਦਾ ਸਮਾਨ ਜਿਹੜਾ ਵਾ ਉਹਦੇ ਬਾਰੇ ਵਿੱਚ ਸ਼ਿਕਾਇਤਾਂ ਮਿਲ ਰਹੀਆਂ ਸੀ ਇਹਦੇ ਬਾਰੇ ਪੰਜਾਬ ਸਰਕਾਰ ਦਾ ਬੜਾ ਸਖਤ ਰਵਈਆ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਮਿਸਐਪਰੋਪ੍ਰੀਏਸ਼ਨ ਦੀ ਇਜਾਜ਼ਤ ਕਿਸੇ ਨੂੰ ਨਹੀਂ ਦਿੱਤੀ ਜਾਊਗੀ ਹੁਣ ਤੱਕ ਪਟਿਆਲਾ ਪੁਲਿਸ ਨੇ ਤਿੰਨ ਐਫਆਈਆਰ ਜਿਹੜੀਆਂ ਚੋਰੀਆਂ ਦਰਜ ਕੀਤੀਆਂ ਵਾ ਜਿਦੇ ਵਿੱਚ ਰਿਕਵਰੀ ਵੀ ਹੋਈ ਹੈ ਸਮਾਨ ਦੀ ਇਸ ਤੋਂ ਇਲਾਵਾ ਇੱਕ ਸੀ ਨੋਡਲ ਆਫੀਸਰ ਬਣਾਇਆ ਐ ਐਸਪੀ ਜਸਬੀਰ ਸਿੰਘ ਆ ਜਿਹੜੇ ਪਟਿਆਲੇ ਪੋਸਟਡ ਆ ਉਹਨਾਂ ਨੂੰ ਨੋਡਲ ਆਫੀਸਰ ਬਣਾਇਆ ਜਿਦਾ ਦਾ ਨੰਬਰ ਮੈਂ ਜਿਹੜਾ ਬੋਲ ਰਿਹਾ 907130000290713 00002 ਇਹਨਾਂ ਨੂੰ ਨੋਡਲ ਅਫੀਸਰ ਬਣਾਇਆ ਕਿਸੇ ਵੀ ਕਿਸਾਨ ਨੂੰ ਸਮਾਨ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਕੋਈ ਗ੍ਰੀਵੈਂਸ ਹੋਵੇ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ ਤੁਰੰਤ ਜਿਹੜਾ ਉਹਦਾ ਮਸਲਾ ਵਾ ਉਹ ਪੰਜਾਬ ਪੁਲਿਸ ਵੱਲੋਂ ਪਟਿਆਲਾ ਪੁਲਿਸ ਵੱਲੋਂ ਤੁਰੰਤ ਹੱਲ ਕੀਤਾ ਜਾਊਗਾ ਥੈਂਕ ਯੂ